ਕਬੀਰ ਮੰਦਰ ਨਵੀਂ ਆਬਾਦੀ ਪੁੰਗਰਾ ਦੇ ਪੂਰਨ ਸਹਿਯੋਗ ਤੇ ਸੰਗਤਾਂ ਦੀਆਂ ਹਾਜ਼ਰੀਆਂ ਭਰਪੂਰ ਦੇ ਨਾਲ ਛੇ ਸੌ ਸਤਾਈਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਗਰਮੀ ਦੇ ਹੁੰਦਿਆਂ ਇੰਨੀ ਅੱਤ ਦੀ ਗਰਮੀ 'ਚ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਸਤਿਗੁਰ ਕਬੀਰ ਸਾਹਿਬ ਜੀ ਦੇ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਕਿਉਂਕਿ ਸਤਿਗੁਰ ਕਬੀਰ ਸਾਹਿਬ ਜੀ ਸਾਂਝੀਵਾਲਤਾ ਦੇ ਉਪਦੇਸ਼ਕ ਸਨ। ਉਹਨਾਂ ਨੇ ਜਾਤ ਪਾਤ, ਊਚ ਨੀਚ ਹੋਰ ਵਹਿਮਾਂ ਭਰਮਾਂ ਨੂੰ ਕੱਢਣ ਵਾਸਤੇ ਆਪਣੀ ਸਾਰੀ ਉਮਰ ਲਾਈ ਤੇ ਉਹ ਆਪਣਾ ਉਹਨਾਂ ਦੇ ਵਿਰੁੱਧ ਆਪਣੀ ਬਹੁਤ ਜ਼ੋਰਦਾਰ ਆਵਾਜ਼ ਉਠਾਈ। ਸਤਿਗੁਰ ਕਬੀਰ ਸਾਹਿਬ ਜੀ ਸ਼੍ਰੋਮਣੀ ਭਗਤ ਹਨ। ਉਹਨਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਜਿਸ ਨੂੰ ਗੁਰੂ ਦਾ ਦਰਜਾ ਹਾਸਲ ਹੈ। ਔਰ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਸ੍ਰੀ ਸੱਚਖੰਡ ਸ੍ਰੀ ਅੰਮ੍ਰਿਤਸਰ ਵਾਲੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਜਿੱਥੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਹਨ, ਉੱਥੇ ਕਬੀਰ ਸਾਹਿਬ ਜੀ ਨੂੰ ਮਿਲਦੀਆਂ ਹਨ। ਅੱਜ ਉਹਨਾਂ ਦਾ ਉਪਦੇਸ਼ ਹੈ ਕਿ ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਉ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਜੋਤ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਤਿਗੁਰ ਕਬੀਰ ਸਾਹਿਬ ਕੀ।
ਮਹਾਰਾਜ ਕੀ ਜੈ। ਅੱਜ ਦਾ ਇਹ ਜੋ ਨਗਰ ਕੀਰਤਨ ਹੈ, ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਵੀਂ ਆਬਾਦੀ ਪੂੰਗਰ ਜੀ ਰੋਡ ਬਟਾਲਾ ਦੇ ਆ ਸਮੂਹ ਸੰਗਤਾਂ ਔਰ ਨਗਰ ਨਿਵਾਸੀ ਸੰਗਤਾਂ ਵੱਲੋਂ ਵਿਸ਼ੇਸ਼ ਸਹਿਯੋਗ ਨਾਲ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੂਰਾ ਸੋ ਪਹਿਚਾਨੀਐ ਲਗੇ ਜਿਨ ਕੇ ਹੋਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਤੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਕਬੀਰ ਸਾਹਿਬ ਜੀ ਸਮਾਜਿਕ ਔਰ ਏਕੇ ਦਾ ਸਬੂਤ ਦਿੰਦੀ ਹੋਈ ਕ੍ਰਾਂਤੀਕਾਰੀ ਇਹ ਬਾਣੀ ਹੈ ਔਰ ਉਹਨਾਂ ਦੇ ਵਿਚਾਰਾਂ ਨੂੰ, ਉਹਨਾਂ ਦੇ ਸਿਧਾਂਤਾਂ ਨੂੰ ਸਾਨੂੰ ਅਪਣਾ ਕੇ ਆਪਣਾ ਜੀਵਨ ਜਿਹੜਾ ਉਹ ਸਫਲ ਕਰੀਏ ਔਰ ਆਪਣਾ ਜੋ ਚੰਗਾ ਸਮਾਜ ਸਿਰਜੀਏ। ਬੋਲੋ ਸਤਿਗੁਰੂ ਕਬੀਰ ਸਾਹਿਬ ਸਾਹਿਬ ਕੀ ਜੈ। ਤੇ ਹਰ ਤਰ੍ਹਾਂ ਸਾਲ ਹਰ ਸਾਲ ਦੀ ਤਰ੍ਹਾਂ ਇਹ ਤੀਸਰੀ ਵਾਰੀ ਇਸ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਤਿਗੁਰੂ ਦੀ ਕਿਰਪਾ ਹੋਵੇ, ਇਸੇ ਤਰ੍ਹਾਂ ਸੰਗਤਾਂ ਦੇ ਬਹੁਤ ਵਿੱਚ ਉਤਸ਼ਾਹ ਹੈ ਸੰਗਤਾਂ ਦਾ, ਬਹੁਤ ਹੀ ਸ਼ਰਧਾ ਭਾਵਨਾ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਹ ਜੋ ਸੰਗਤਾਂ ਨਗਰ ਕੀਰਤਨ ਕੱਢ ਰਹੀਆਂ ਹਨ। ਔਰ ਕੱਲ੍ਹ ਸਤਿਗੁਰੂ ਜੀ ਦਾ ਦਿਹਾੜਾ ਹੈ ਪ੍ਰਕਾਸ਼ ਪੁਰਬ ਉਤਸਵ, ਉਹਦੇ ਸੰਬੰਧ ਵਿੱਚ ਸਤਿਗੁਰੂ ਕਬੀਰ ਧਰਮਸ਼ਾਲਾ ਬਟਾਲਾ ਵਿਖੇ ਮਹਾਨ ਕੀਰਤਨ ਵਗੈਰਾ ਔਰ ਜੋ ਲੰਗਰ ਭੰਡਾਰਾ ਹੋਵੇਗਾ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਸਭ ਨੂੰ ਲੱਖ ਲੱਖ ਵਧਾਈ ਹੋਵੇ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।
ਜੈ ਕਬੀਰ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਜੋ ਬਟਾਲੇ ਦੀਆਂ ਤੇ ਹੋਰ ਇਲਾਕਾ ਨਿਵਾਸੀ ਜਿਹੜੇ ਇੱਥੇ ਹਾਜ਼ਰ ਹੋਏ ਹਨ, ਉਹਨਾਂ ਨੂੰ ਮੁਬਾਰਕਾਂ। ਸਮੂਹ ਸੰਗਤ ਇਸ ਇਲਾਕੇ ਦੀ ਛੇ ਸੌ ਸਤਾਈਵਾਂ ਪ੍ਰਕਾਸ਼ ਪੁਰਬ ਸ਼੍ਰੀ ਸਾਡੇ ਸਤਿਗੁਰ ਕ- ਕਬੀਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ, ਪੂਰੀ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ। ਕਬੀਰ ਸਾਹਿਬ ਨੇ ਹਮੇਸ਼ਾ ਹੀ ਲੁਕਾਈ ਦੀ ਭਲਾਈ ਦੀ ਗੱਲ ਕੀਤੀ ਹੈ ਤੇ ਸਾਰਿਆਂ ਨੂੰ ਇੱਕੋ ਹੀ ਪੱਧਰ ਤੇ ਆ ਕੇ ਇਹ ਗਾਂਹ ਵਧਣ ਦੇ ਮੌਕੇ ਦਿੱਤੇ ਨੇ। ਸੋ ਉਹਨਾਂ ਦਾ ਜਿਹੜਾ ਉਪਦੇਸ਼ ਹੈ ਕਿ ਹਮੇਸ਼ਾ ਹੀ ਲੁਕਾਈ ਦੀ ਭਲਾਈ ਕੀਤੀ ਜਾਏ। ਸੋ ਮੈਂ ਸਾਰਿਆਂ ਨੂੰ ਇਹੀ ਅਹ, ਅਪੀਲ ਕਰਦਾ ਹਾਂ ਕਿ ਸਾਰੇ ਜਣੇ ਮਿਲ ਕੇ ਸਾਰੇ ਮਾਨਵਤਾ ਦੇ ਸੇਵਾ ਵਿੱਚ ਜੁੜਨ। ਧੰਨਵਾਦ। ਜੈ ਕਬੀਰ।